ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ-ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਰੱਖੜੀ ਸੇਲ ਮੇਲੇ ਦੇ ਉੱਤੇ ਜੀ ਸੂਟਾਂ ਦੀ ਵੈਰਾਈਟੀ ਪਹੁੰਚ ਚੁੱਕੀ ਹੈਗੀ। ਇਟਾਲੀਅਨ ਕਾਟਨ ਨਵੇਂ-ਨਵੇਂ ਰੰਗ ਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਫੈਂਸੀ ਕਲਰਾਂ ਦੇ ਵਿੱਚ ਆ ਗਈ ਜੀ ਇਹ। ਜਿਹੜੀ ਮਾਰਕੀਟ ਦੇ ਵਿੱਚ ਆਮ ਇਹ ਹਜ਼ਾਰ ਗਿਆਰਾਂ ਸੌ ਦਾ ਸੂਟ ਵਿਕਦਾ ਹੈਗਾ। ਪਹਿਲਾਂ ਸਾਡੇ ਕੋਲ ਵੀ ਸੇਲ ਦੇ ਉੱਤੇ ਸਾਢੇ ਸੱਤ ਸੌ ਰੁਪਏ ਦਾ ਸੂਟ ਲੱਗਿਆ ਹੋਇਆ ਸੀਗਾ ਜੀ। ਰੇਟ ਘਟਾ ਕੇ ਸਾਢੇ ਛੇ ਸੌ ਰੁਪਇਆ ਕਰਤਾ ਜੀ। ਇਕੱਠੀ ਮਿੱਲ ਤੋਂ ਮਾਲ ਚੱਕਣ ਕਰਕੇ ਸਾਢੇ ਛੇ ਸੌ ਰੁਪਏ ਦੇ ਵਿੱਚ ਇਟਾਲੀਅਨ ਕਾਟਨ ਦਾ ਸੂਟ, ਮੈਚਿੰਗ ਸੂਟ ਹੈਗਾ ਜੀ ਇਹ। ਆਹ ਦੇਖੋ ਜੀ, ਇਹ ਬਾਟਮ ਦਾ ਕੱਪੜਾ ਹੈਗਾ, ਇਹ ਕਮੀਜ਼ ਹੈ ਇਹਦੇ ਨਾਲ। ਫੈਂਸੀ ਸੌਦੇ ਆ ਜੀ। ਕੱਪੜਾ ਦੇਖੋ, ਬਿਲਕੁਲ A k tex ਮਿਲ ਦੀ ਇਟਾਲੀਅਨ ਕਾਟਨ ਹੈ ਜੀ ਇਹ। ਕੰਨੀ ਕੰਨੀ ਪ੍ਰਿੰਟ ਮਾਲ ਹੈ ਜੀ, ਪੂਰਾ ਫੈਂਸੀ ਕੁਆਲਿਟੀ ਹੈਗੀ। ਸਾਢੇ ਛੇ ਸੌ ਰੁਪਏ ਦਾ ਸੂਟ ਕਰਤਾ ਜੀ ਇਹ Bhraava Di Hatti ਦੇ ਉੱਤੇ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ ਜੀ। ਭਾਰੀ ਸੇਲ ਮੇਲੇ ਦੇ ਉੱਤੇ ਜੀ ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਫੈਂਸੀ ਫੈਂਸੀ ਚਾਰਟ ਪਹੁੰਚ ਚੁੱਕਿਆ ਜੀ। ਛੇਤੀ ਆਓ, ਸਾਵੇਂ ਡਿਜ਼ਾਈਨ ਲੈਣ ਵਾਸਤੇ ਛੇਤੀ ਤੋਂ ਛੇਤੀ ਪਹੁੰਚੋ ਤੇ ਸਾਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਲੈ ਕੇ ਜਾਓ। ਆਹ ਦੇਖੀ ਚਲੋ ਜੀ, ਛੇਤੀ ਪਹੁੰਚੋ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਕਲਰਾਂ ਦੇ ਵਿੱਚ ਮਾਲ ਹੈਗਾ। ਹਰ ਇੱਕ ਡਿਜ਼ਾਈਨ ਦਾ ਤਕਰੀਬਨ ਇੱਕ ਕਲਰ ਤੁਹਾਨੂੰ ਦਿਖਾ ਰਹੇ ਹੈਗੇ। ਡਿਜ਼ਾਈਨ ਤਾਂ ਪੰਜਾਹ ਸੱਠ ਆਏ ਹੋਏ ਨੇ ਇਹਦੇ ਵਿੱਚ ਜੀ। ਹੁਣ ਕੱਲਾ ਕੱਲਾ ਡਿਜ਼ਾਈਨ ਖੋਲ੍ਹਿਆ ਨਹੀਂ ਜਾਂਦਾਗਾ। ਦੁਕਾਨ ਤੇ ਆਓ, ਜਦੋਂ ਮਰਜ਼ੀ ਦੇਖ ਕੇ ਲੈ ਕੇ ਜਾਓ ਜੀ। ਆਖੇ ਦੇ ਵਿੱਚ ਹਰ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਹੈਗਾ। ਸਾਢੇ ਛੇ ਸੌ ਰੁਪਏ ਦਾ ਕਰਤਾ ਜੀ ਇਟਾਲੀਅਨ ਕਾਟਨ, A K tex ਮਿਲ ਦਾ ਕੱਪੜਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ, ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ। ਇਟਾਲੀਅਨ ਕਾਟਨ ਦੇ ਨਵੇਂ ਨਵੇਂ ਡਿਜ਼ਾਈਨ ਦੇਖੀ ਚੱਲੋ ਜੀ। ਸਾਢੇ ਛੇ ਸੌ ਰੁਪਏ ਦਾ ਸੂਟ ਕਰਤਾ ਜੀ ਇਹ। ਛੇਤੀ ਆਓ ਤੇ ਸਾਵੇਂ ਡਿਜ਼ਾਈਨ ਲੈ ਕੇ ਜਾਓ। ਡਿਜ਼ਾਈਨ ਤਾਂ ਇੱਕ ਤੋਂ ਇੱਕ ਵਧੀਆ ਹੈ ਇਹਦੇ ਵਿੱਚ ਮਾਲ ਵਧੀਆ। ਡਸਟੀ ਸ਼ੇਡ, ਡਾਰਕ, ਲਾਈਟ ਸਾਰੇ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ ਸਾਢੇ ਛੇ ਸੌ ਰੁਪਏ ਦੇ ਵਿੱਚ ਜੀ। ਸਾਢੇ ਛੇ ਸੌ ਦੇ ਵਿੱਚ ਮੈਚਿੰਗ ਸੂਟ ਹੈ ਜੀ ਇਹ। ਇਟਾਲੀਅਨ ਕਾਟਨ, ਬਿਲਕੁਲ ਪੂਰਾ ਕੱਪੜਾ, ਕੁਆਲਿਟੀ ਪੂਰੀ ਵਧੀਆ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਸਾਢੇ ਛੇ ਸੌ ਰੁਪਏ ਦਾ ਸੂਟ ਕਰਤਾ ਜੀ ਇਹ। ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਹੋਏ ਇਹਦੇ ਵਿੱਚ।
ਡਿਜ਼ਾਈਨਿੰਗ ਤਾਂ ਬਹੁਤ ਹੀ ਸ਼ਾਨਦਾਰ ਆਈ ਹੋਈ ਹੈ ਇਹਦੇ ਵਿੱਚ। ਸਾਢੇ ਛੇ ਸੌ ਰੁਪਏ ਦੇ ਵਿੱਚ ਹੈ ਜੀ ਇਹ ਮੈਚਿੰਗ ਸੂਟ, ਬਿਲਕੁਲ ਫੈਂਸੀ ਕੁਆਲਿਟੀ ਦੇ ਉੱਤੇ। ਪਿਓਰ A K tex ਮਿਲ ਦਾ ਸੂਟ ਹੈ ਜੀ ਇਹ, ਬ੍ਰਾਂਡ ਦਾ ਕੱਪੜਾ ਜੀ, ਪੂਰਾ ਵਧੀਆ ਫੈਂਸੀ ਸੂਟ, ਜਿਵੇਂ ਕਹਿੰਦੇ ਜਾਣ ਆਉਣ ਵਾਸਤੇ ਫੈਂਸੀ ਸੂਟ ਹੈ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਸੇਲ ਮੇਲੇ ਉੱਤੇ ਸਾਢੇ ਛੇ ਸੌ ਦਾ ਕਰਤਾ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਡਿਜ਼ਾਈਨ ਤਾਂ ਇੱਕ ਤੋਂ ਇੱਕ ਵਧੀਆ ਇਹਦੇ ਵਿੱਚ ਆਏ ਹੋਏ। ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਹੋਏ ਨੇ। Italian cotton matching suit ਸਿਰਫ ਸਾਢੇ ਛੇ ਸੌ ਦਾ ਕਰਤਾ ਜੀ, ਸਾਢੇ ਛੇ ਸੌ ਦਾ। ਸਾਢੇ ਛੇ ਸੌ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਆਹ ਦੇਖੋ ਜੀ, ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਰੱਖੜੀ ਸੇਲ ਮੇਲਾ ਚਾਲੂ ਹੋ ਚੁੱਕਿਆ ਜੀ। ਰੱਖੜੀ ਸੇਲ ਮੇਲੇ ਦੇ ਉੱਤੇ ਇਟਾਲੀਅਨ ਕਾਟਨ ਦਾ ਸੂਟ ਸਾਢੇ ਛੇ ਸੌ ਦਾ ਕਰਤਾ ਜੀ, ਜਿਹੜਾ ਮਾਰਕੀਟ ਦੇ ਵਿੱਚ ਆਮ ਹਜ਼ਾਰਾਂ ਗਿਆਰਾਂ ਸੌ ਦਾ ਵਿਕਦਾ ਹੈਗਾ, ਸਾਢੇ ਛੇ ਸੌ ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, Western Road, Maur Mandi.